ਮਕਸਦ ਨਾਰਕੀਏ ਤੇ ਕੀ ਮੈਂ ਮੈਸੇਜ ਦੇਣਾ ਚਾਹੁੰਦੀ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਲਈ ਤਰਨਤਾਰਨ ਪੁਲਿਸ ਵੱਲੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਉਹਨਾਂ ਟਰੈਵਲ ਏਜੰਟਸ ਨੂੰ ਜਿਹੜੇ ਕਿ ਬਿਨਾ ਲਾਇਸੈਂਸ ਤੋਂ ਠੱਗੀ ਠੋਰੀ ਮਾਰਦੇ ਪਏ ਨੇ ਤੇ ਜਿਹੜੇ ਸਿੱਧੇ ਸਾਦੇ ਨੌਜਵਾਨ ਨੇ ਉਹਨਾਂ ਕੋਲੋਂ ਲੱਖਾਂ ਰੁਪਈਆ ਠੱਗ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੇ ਉੱਤੇ ਦੇ ਐਵਸ ਦੇ ਵਿੱਚ ਉਹਨਾਂ ਨਾਲ ਠੱਗੀ ਮਾਰ ਰਹੇ ਨੇ ਔਰ ਜ਼ਿਆਦਾ ਬਹੁਤ ਜ਼ਿਆਦਾ ਲੁੱਟ ਮਚਾਈ ਹੈ ਇਹਨਾਂ ਨੇ ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹੈਗੇ ਆ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਪੁਲਿਸ ਵੱਲੋਂ 5 ਐਫਆਈਆਰਜ਼ ਦਰਜ ਹੋਈਆਂ ਨੇ ਟਰੈਵਲ ਏਜੰਟਸ ਦੇ ਖਿਲਾਫ ਜਿਨ੍ਹਾਂ ਨੂੰ ਕਿ ਅਸੀਂ ਤਫ਼ਤੀਸ਼ ਹੋ ਰਾਨ ਅਸੀਂ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਵੀ ਪਹੁੰਚ ਗਏ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਅਸੀਂ ਸੁਲਾਖਾਂ ਦੇ ਪਿੱਛੇ ਦਵਾਂਗੇ ਤਾਂ ਇਸ ਪ੍ਰੈਸ ਕਾਨਫਰੰਸ ਰਾਹੀਂ ਇਹੀ ਮੈਸੇਜ ਹੈ ਕਿ ਜਿਹੜੇ ਇਹੋ ਜਿਹੇ ਕੰਮ ਕਰ ਰਹੇ ਨੇ ਭੋਲੇ-ਭਾਲੇ ਨੌਜਵਾਨਾਂ ਨੂੰ ਬਾਹਰ ਦੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਯੂਐਸ ਭੇਜ ਦਾਂਗੇ ਇੰਗਲੈਂਡ ਭੇਜ ਦਾਂਗੇ ਔਰ ਉਸ ਨਾਮ ਤੇ ਲੱਖਾਂ ਦੀਆਂ ਠੱਗੀਆਂ ਮਾਰ ਰਹੇ ਨੇ ਵੀ ਇਸ ਕੰਮ ਤੋਂ ਹਟ ਜਾਣ ਔਰ ਨੌਜਵਾਨ ਪੀੜੀ ਨੂੰ ਕਿਸੇ ਨੂੰ ਭੋਲੇ ਭਾਲੇ ਲੋਕਾਂ ਨੂੰ ਇਹ ਗੁੰਮਰਾਹ ਨਾ ਕਰਨ। ਫੜੇ ਕਿਹੜੇ ਠਾਗੇ ਜਿਹਨਾਂ ਕੋਲ ਕਿਨ੍ਹਾ ਕੋਈ ਅਸਲਸ ਨਹੀਂ ਹੈਗੇ ਉਹਨਾਂ ਦੀ ਕੋਈ ਵੈਰੀਫਾਈ ਵੀ ਕਰੋਗੇ ਤੁਸੀਂ? ਹਾਂਜੀ ਬਿਲਕੁਲ ਜੀ ਅੱਜ ਅਸੀਂ ਲਿਸਟਾਂ ਤਿਆਰ ਕੀਤੀਆਂ ਨੇ ਟਰੈਵਲ ਏਜੰਟਸ ਦੀਆਂ ਜਿਨ੍ਹਾਂ ਨੇ ਲਾਇਸੈਂਸ ਲਿੱਤੇ ਨੇ ਪਰ ਉਹਨਾਂ ਦੇ ਲਾਇਸੈਂਸ ਐਕਸਪਾਇਰ ਹੋਏ ਨੇ ਉਹ ਵੀ ਅਸੀਂ ਚੈਕਿੰਗ ਕਰਾ ਰਹੇ ਹਾਂ ਕਿ ਕਿਹੜੇ ਕਿੰਨੇ ਟਰੈਵਲ ਏਜੰਟ ਤਾਂ ਕੰਮ ਕਰ ਰਹੇ ਨੇ ਲਾਇਸੈਂਸ ਐਕਸਪਾਇਰ ਹੋਣ ਦੇ ਉੱਤੇ ਵੀ। ਔਰ ਜੇ ਸਾਨੂੰ ਇਹੋ ਜਿਹੇ ਜਿਹੜੇ ਵੀ ਫੜੇ ਜਾਂਦੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਏਗੀ। ਫੜੇ ਨਹੀਂ ਲਾਇਸ ਵੇਗਾ ਤੇ ਕਰ ਵੀ ਨਹੀਂ ਉਹਦੇ ਤੇ ਵੀ ਕਾਰਵਾਈ ਹੋਏਗੀ ਜੀ ਜਿਹਦੇ ਨਾਂ ਤੇ ਲਾਇਸੈਂਸ ਹੈ ਸਿਰਫ ਉਹੀ ਟਰੈਵਲ ਏਜੰਟ ਦਾ ਇਮੀਗ੍ਰੇਸ਼ਨ ਦਾ ਕੰਮ ਕਰਨ ਦੇ लायक ਹੈ ਅਦਰਵਾਈਜ਼ ਜੇ ਕੋਈ ਆਂਗਾ ਕਿਸੇ ਨੂੰ ਦਿੰਦਾ ਹੈ ਤਾਂ ਫਿਰ ਉਹਦੇ ਤੇ ਐਫਆਈਆਰ ਮੈਡਮ ਜਿਹੜੇ ਪੰਜ ਪੱਤੇ ਤੁਸੀਂ ਪਰਚੇ ਦਰਜ ਕੀਤੇ ਹੋ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਗਏ ਹੈ ਉਹਨਾਂ ਦੀ ਸ਼ਿਕਾਇਤ ਤੇ ਜਾਂ ਕਿਸ ਤਰ੍ਹਾਂ ਦੀ ਹਾਂਜੀ ਰੀਸੈਂਟਲੀ ਸਾਡੇ ਤਰਨਤਾਰਨ ਤੋਂ ਵੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਹੈ ਅਸੀਂ ਉਹਨਾਂ ਦੇ ਬਿਆਨਾਂ ਤੇ ਵੀ ਟਰੈਵਲ ਏਜੰਟਸ ਦੇ ਖਿਲਾਫ ਪਰਚੇ ਦਰਜ ਕੀਤੇ ਔਰ ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਦਰਖਾਸਤਾਂ ਚੱਲਦੀਆਂ ਪਈਆਂ ਸੀਗੀਆਂ ਜਿਹਦੇ ਬੇਸ ਉਹਨਾਂ ਦੇ ਚੰਡੀਗੜ੍ਹ ਦੇ ਜਿੱਥੇ ਖੁੱਲੇ ਹੋਏ ਨੇ ਉਹਨਾਂ ਨੇ ਵੀ ਨਹੀਂ ਉਹ ਵੀ ਸਾਰਾ ਚੈੱਕ ਕਰ ਰਿਹਾ ਕੀਤਾ ਜਾ ਰਿਹਾ ਜੀ ਅੱਜ ਅਸੀਂ ਇਹ ਡਿਊਟੀ ਲਗਾਈ ਹੈਗੀ ਹੈ ਆਪਣੇ ਸਾਰੇ ਐਸ ਐਚ ਓਸ ਤੇ ਜੀ ਅਫੀਸਰਸ ਦੀ ਜਿਹੜਾ ਜਿਹੜਾ ਵੀ ਕੋਈ ਇਹੋ ਜਿਹਾ ਪਾਇਆ ਗਿਆ ਜਿਹੜਾ ਕਿ ਰੂਲਸ ਦੀ ਉਲੰਘਣਾ ਕਰਦਾ ਪਿਆ ਉਹਦੇ ਫਲਾਸਟ ਕਾਰਵਾਈ ਹੋਈ ਕੋਈ ਕabul ਕੀਤਾ ਕਿ ਉਹਨਾਂ ਦਾ ਅਸੀਂ ਲੱਗੇ ਹੋਏ ਆ ਤਫ਼ਤੀਸ਼ ਚੱਲ ਰਹੀ ਹੈਗੀ ਇਹ ਕਾਫੀ ਹੱਦ ਤੱਕ ਉਹਨਾਂ ਦੇ ਨੇੜੇ ਪਹੁੰਚ ਗਏ ਆ ਕਿਉਂਕਿ ਹੁਣ ਸੱਤ ਹੋਇਆ ਹੈ ਕੰਮ ਤਾਂ ਕਾਫੀ ਅੱਗੇ ਆਪਣੇ ਘਰਾਂ ਤੋਂ ਅੱਗੇ ਪਿੱਛੇ ਹੋਏ ਹੋਏ ਨੇ ਛੇਤੀ ਫੜੇ ਜਾਣਗੇ ਕੀ ਪੀਲ ਕਰਨਾ ਚਾਹੁੰਦੀ ਹੁਣ ਲੋਕਾਂ ਵੀ ਜਿਹੜੇ ਏਜੰਟਸ ਹੈ ਜੀ ਉਹਨਾਂ ਨੂੰ ਇਹੀ ਹੈ ਕਿ ਆਪਣਾ ਜਿਹੜਾ ਜਿਸਨੇ ਵੀ ਕੰਮ ਕਰਨਾ ਹੈ ਆਪਣਾ ਲਾਇਸੈਂਸ ਲੈ ਕੇ ਕਰਨ ਔਰ ਪੋਲੀਪਾਣੀ ਜਨਤਾ ਨੂੰ ਗੁੰਮਰਾਹ ਨਾ ਕਰਨ ਔਰ ਬਾਕੀ ਲੋਕਾਂ ਲਈ ਵੀ ਮੇਰੀ ਇਹੀ ਅਪੀਲ ਹੈ ਕਿ ਜੇ ਬਾਹਰ ਜਾਣਾ ਹੈ ਤੇ ਆਪਾਂ ਪ੍ਰੋਪਰ ਚੈਨਲ ਇੱਕ ਰੂਲ ਮੁਤਾਬਕ ਜਾਈਏ ਉਹ ਟ੍ਰੈਵਲ ਏਜੰਟ ਨੂੰ ਆਪਾਂ ਕੰਟੈਕਟ ਕਰੀਏ ਜਿਹੜਾ ਕਿ ਲਾਇਸੈਂਸ ਹੋਲਡਰ ਹੈਗਾ ਵਾ ਕਿਸੇ ਦੇ ਚਾਂਸੇ ਦੇ ਵਿੱਚ ਇਦਾਂ ਨਾ ਆਈ ਓਕੇ